ਰਾਮਗੜੀਆ ਬੱਚਾ ਧਰੂ ਦੌਧਰ ਵਾਲਾ, ਇਹ ਬਾਈ ਜੀ ਪਿਛਲੇ ਪੰਜਾਂ ਮੇਲਿਆਂ ਦਾ ਚੈਂਪੀਅਨ ਚੱਲਿਆ ਵਾ।
ਫੱਲੇਵਾਲ ਪਿੰਡ ਦੀ ਜਿਹੜੀ ਵੀ ਗੱਡੀ ਫੱਲੇਵਾਲ ਪਿੰਡ ਦੀ ਜਿਹੜੀ ਵੀ ਗੱਡੀ ਭੱਜਦੀ ਆ, ਗੁਰਮੀਤ ਸਿੰਘ ਯੂ
ਆ ਗਈ ਬਾਈ। ਅਪ 20 ਸੈਕਿੰਡ 69 ਪੁਆਇੰਟ ਆ ਬਾਈ ਜੀ। ਮਾਰੀ ਨਿਗਾਹ ਬੁੱਟਿਆ ਕਿਰਾ, ਦੋਨਾਂ ਤੇ ਇੱਕੋ ਜਿੰਨਾ। 20 ਸੈਕਿੰਡ 69 ਪੁਆਇੰਟ ਬਾਈ ਜੀ, 69 ਪੁਆਇੰਟ। ਇਹ ਬਾਈ ਜੀ ਪਿਛਲੇ ਪੰਜ ਮੇਲਿਆਂ ਦੀ ਚੈਂਪੀਅਨ ਜੋੜੀ ਭੱਜੀ ਆ। ਇਹ ਭੱਜਿਆ ਧਰੂ ਦੌਧਰ ਦਾ, ਯਾਦੀ ਵਜ਼ੀਰਾਬਾਦ ਦਾ, ਤਾਰੀ ਲੀਲਾਂ ਦਾ, ਤੋਤੇ ਗੁਜਰਾਤ ਦਾ, ਕਮਲ ਹਿਮਾਂਯੰਪੁਰ ਕੈਨੇਡਾ ਦਾ ਭੱਜ ਗਿਆ ਬਾਈ ਜੀ। ਜਿਹੜਾ ਸਾਵਾ ਭੱਜਿਆ ਬਾਈ ਜੀ, ਇਹ ਮੇਲਾ ਰਾਮਗੜ੍ਹ ਦਾ, ਇਹ ਮੇਲਾ ਰਾਮਗੜ੍ਹ। ਇਹ ਬਾਈ ਜੀ ਅਮਰਿੰਦਰ ਹੋਣੀ USA ਵਾਲੇ ਇਹ।